ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਗੁਆਰੇਰੀ ਮਹੱਲਾ ਪੰਜਵਾਂ।
ਗੌੜੀ ਰਾਗ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਹੈ ਜੀ।
ਮਨ ਮੰਦਰ ਤਨ ਸਾਜੀ ਬਾਰ।
ਹਰੀ ਨੇ ਆਪਣੇ ਰਹਿਣ ਵਾਸਤੇ ਇਸ ਮਨ ਨੂੰ ਮੰਦਰ ਬਣਾਇਆ ਹੈ ਤੇ ਇੰਦਰੀਆਂ ਨੂੰ ਇਸ ਘਰ ਦਾ ਰਾਖਾ ਬਣਾ ਦਿੱਤਾ ਹੈ ਜੀ।
ਇਸ ਹੀ ਮਦੇ ਬਸਤ ਅਪਾਰ।
ਇਸ ਵਿੱਚ ਬੜੀਆਂ ਵਸਤੂਆਂ ਨੇ, ਭਾਵ ਕਿ ਹਰੀ ਆਪ ਹੀ ਇਸ ਵਿੱਚ ਵਸਦਾ ਹੈ ਜੀ।
ਇਸ ਹੀ ਭੀਤਰ ਸੁਨੀਅਤ ਸ਼ਾਹ।
ਜਿਹੜਾ ਸ਼ਾਹ ਹੈ ਨਾ ਹਰੀ, ਸੁਣਿਆ ਜਾਂਦਾ ਹੈ ਕਿ ਇਹਦੇ ਵਿੱਚ ਵਸਦਾ ਹੈ ਜੀ।
ਕਵਣ ਵਾਪਾਰੀ ਜਾ ਕਾ ਊਹਾਂ ਵਿਸਾਹ।
ਫਿਰ ਕਿਹੜਾ ਵਪਾਰੀ ਹੈ ਜਿਹੜਾ ਉਹਦਾ ਵਿਸਾਹ ਭਾਵ ਕੇ ਵਪਾਰ ਕਰਦਾ ਹੋਵੇ ਨਾਮ ਦਾ।
ਨਾਮ ਰਤਨ ਕੋ ਕੋ ਵਿਵਹਾਰੀ।
ਭਾਈ ਇਸ ਨਾਮ ਰਤਨ ਦਾ ਵਪਾਰੀ ਕੋਈ ਟਾਵਾਂ ਟਾਵਾਂ ਵਿਰਲਾ ਹੈ ਜੀ।
ਅੰਮ੍ਰਿਤ ਭੋਜਨ ਕਰੇ ਆਹਾਰੀ।
ਜਿਹੜਾ ਅੰਮ੍ਰਿਤ ਭੋਜਨ, ਇਹ ਨਾਮ ਰੂਪੀ ਭੋਜਨ ਜਿਹੜਾ ਜਿਸ ਦਾ ਆਹਾਰ ਹੋਵੇ ਜੀ।
ਰਹਾਉ। ਮਨ ਤਨ ਅਰਪੀ ਸੇਵ ਕਰੀਜੈ।
ਭਾਈ ਆਪਣਾ ਮਨ ਤੇ ਤਨ ਇਹ ਅਰਪਣ ਕਰ, ਇਹੀ ਸੇਵਾ ਹੈ।
ਕਵਣ ਸੋ ਜੁਗਤ ਜਿਤ ਕਰ ਭੀਜੈ।
ਕਿਹੜੀ ਜੁਗਤੀ ਹੈ ਜਿਹਦੇ ਨਾਲ ਇਹ ਹਿਰਦਾ ਮਨ ਭਿੱਜਦਾ ਹੋਵੇ ਜੀ।
ਪਾਏ ਲਗਉ ਤਜ ਮੇਰਾ ਤੇਰਾ।
ਹਰੀ ਦੇ ਪੈਰ 'ਚ ਪੈ ਜਾ, ਆਪਣੇ ਮੇਰ ਤੇਰ ਛੱਡ ਕੇ ਜੀ।
ਕੌਣ ਸੁਜਨ ਜੋ ਸੌਦਾ ਜੋਰੈ।
ਕਿਹੜਾ ਜਨ ਹੈ ਜਿਹੜਾ ਇਸ ਨਾਮ ਰੂਪੀ ਸੌਦੇ ਨੂੰ ਜੋੜਦਾ ਹੋਵੇ ਜੀ।
ਮਹਿਲ ਸ਼ਾਹ ਕਾ ਕਿਨ ਬਿਧ ਪਾਵੈ।
ਉਹ ਸ਼ਾਹ ਦਾ ਮਹਿਲ ਕਿਸ ਤਰੀਕੇ ਮਿਲ ਸਕਦਾ ਹੈ?
ਕੌਣ ਸੁਬਿਧ ਜਿਤ ਭੀਤਰ ਬੁਲਾਵੈ।
ਕਿਹੜੀ ਵਿਧੀ ਹੈ ਜਿਹਦੇ ਨਾਲ ਉਹ ਸਾਨੂੰ ਮਹਿਲ 'ਚ ਸੱਦ ਲਵੇ ਜੀ।
ਤੂੰ ਵੱਡ ਸ਼ਾਹ ਜਾ ਕੇ ਕੋਟ ਵਣਜਾਰੇ।
ਤੂੰ ਵੱਡਾ ਸ਼ਾਹ ਹੈ, ਕਰੋੜਾਂ ਹੀ ਤੇਰੇ ਵਣਜਾਰੇ ਹਨ।
ਕੌਣ ਸੋ ਦਾਤਾਂ ਲੈ ਸੰਚਾਰੇ।
ਕਿੰਨੇ ਕੁ ਦਾਤ ਨੇ ਮਨੁੱਖ ਨੇ ਜੀ ਦਾਤਾਂ ਲੈ ਲੈ ਇਕੱਠੀਆਂ ਕਰਦੇ ਹਨ।
ਖੋਜਤ ਖੋਜਤ ਨਿਜ ਕਰ ਪਾਇਆ।
ਲੱਭਦਿਆਂ ਲੱਭਦਿਆਂ ਹਿਰਦਾ ਘਰ 'ਚ ਲੱਭ ਲਿਆ ਜੀ।
ਮੋਲ ਰਤਨ ਸਾਚ ਦਿਖਲਾਇਆ।
ਨਾਮ ਰੂਪੀ ਜਿਹੜਾ ਅਨਮੋਲ ਰਤਨ ਹੈ ਨਾ ਸੱਚ, ਉਹ ਹਿਰਦੇ 'ਚ ਹਰੀ ਨੇ ਗੁਰੂ ਨੇ ਵਿਖਾ ਦਿੱਤਾ ਜੀ।
ਕਰ ਕਿਰਪਾ ਜਬ ਮੇਲੇ ਸ਼ਾਹ।
ਕਿਰਪਾ ਕਰਕੇ ਸ਼ਾਹ ਨੇ ਜਦੋਂ ਆਪਣੇ ਨਾਲ ਜੋੜ ਲਿਆ ਜੀ।
ਕਉ ਨਾਨਕ ਗੁਰ ਕੈ ਵੇਸਾਹ।
ਨਾਨਕ ਆਖ ਫਿਰ ਗੁਰੂ ਦੀ ਕਿਰਪਾ ਨਾਲ ਦਾਤ ਮਿਲੀ ਜੀ।
ਗੌੜੀ ਮਹੱਲਾ ਪੰਜਵਾਂ ਗੁਆਰੇਰੀ। ਰਹਿਣ ਦਿਨ ਸਰਹਿ ਇਕ ਰੰਗਾ।
ਦਿਨ ਰਾਤ ਹਰੀ ਇੱਕ ਰੰਗ ਦੇ ਵਿੱਚ ਵਸਦਾ ਹੈ ਜੀ।
ਪ੍ਰਭ ਕੋ ਜਾਣੈ ਸਦ ਹੀ ਸੰਗਾ।
ਤੇ ਜਿਹੜਾ ਦਿਨ ਰਾਤ ਹਰੀ ਦੇ ਨਾਮ ਦੇ ਵਿੱਚ ਰੰਗਿਆ ਰਹਿੰਦਾ ਹੈ, ਉਹ ਪ੍ਰਭੂ ਨੂੰ ਸਦਾ ਆਪਣੇ ਨੇੜੇ ਸਮਝਦਾ ਹੈ।
ਠਾਕੁਰ ਨਾਮ ਕੀਓ ਉਨ ਵਰਤਣ।
ਉਹਨੇ ਪ੍ਰਭੂ ਦਾ ਨਾਮ ਆਪਣੇ ਵਰਤਨ ਲਈ ਜ਼ਿੰਦਗੀ ਦਾ ਆਸਰਾ ਬਣਾ ਲਿਆ ਹੈ ਜੀ।
ਤ੍ਰਿਪਤ ਅਘਾਵਣ ਹਰ ਕੈ ਦਰਸ਼ਨ।
ਹਰੀ ਦੇ ਦੀਦਾਰ ਕਰਕੇ ਉਹ ਤ੍ਰਿਪਤ ਰੱਜ ਗਿਆ ਹੈ ਜੀ।
ਹਰ ਸੰਗ ਰਾਤੇ ਮਨ ਤਨ ਹਰੇ।
ਉਹਦਾ ਮਨ ਤੇ ਤਨ ਹਰੀ ਦੇ ਨਾਮ 'ਚ ਹਰਿਆ ਹੈ ਜੀ।
ਗੁਰ ਪੂਰੇ ਕੀ ਸ਼ਰਣੀ ਪਰੇ।
ਪੂਰੇ ਗੁਰੂ ਦੀ ਸ਼ਰਨ 'ਚ ਪਏ ਰਹਿੰਦੇ ਹਨ।
ਰਹਾਉ। ਚਰਨ ਕਮਲ ਆਤਮ ਆਧਾਰ।
ਪ੍ਰਭੂ ਦੇ ਚਰਨ ਕਮਲ ਉਹਨਾਂ ਦੀ ਆਤਮਾ ਦਾ ਆਸਰਾ ਹੈ ਜੀ।
ਏਕ ਨਿਹਾਰੈ ਆਗਿਆਕਾਰ।
ਉਹ ਇੱਕੋ ਹਰੀ ਨੂੰ ਤੱਕਦੇ ਹਨ।
ਏਕੋ ਬਣਜੇ ਕੋ ਬਿਵਹਾਰੀ।
ਇੱਕੋ ਪ੍ਰਭੂ ਉਹੀ ਵਣਜ ਕਰਨ ਵਾਲਾ, ਉਹੀ ਵੱਡਾ ਵਿਵਹਾਰੀ ਹੈ ਜੀ।
ਅਵਰ ਨ ਜਾਣੇ ਬਿਨ ਨਿਰੰਕਾਰੀ।
ਤੇ ਜਿਹੜਾ ਪ੍ਰਭੂ ਵੱਡਾ ਹੈ, ਉਹਦੇ ਨਾਮ ਦਾ ਹੀ ਵਣਜ ਕਰਦੇ ਨੇ, ਵਪਾਰ ਕਰਦੇ ਨੇ, ਕਿਸੇ ਹੋਰ ਨੂੰ ਨਹੀਂ ਜਾਣਦੇ ਜੀ।
ਹਰਖ ਸੋਗ ਦੂਹੂੰ ਤੇ ਮੁਕਤੇ।
ਉਹ ਦੁੱਖ ਤੇ ਸੁੱਖ ਦੋਹਾਂ ਤੋਂ ਮੁਕਤੇ ਹਨ,
ਸਦਾ ਅਲਿਪਤ ਜੋਗ ਅਰ ਜੁਗਤੇ।
ਸਦਾ ਅਲਿਪਤ ਨੇ ਜੀ।
ਦੀਸੈ ਸਮੈ ਸਭ ਤੇ ਰਹਤੇ।
ਸਭ ਦੇ ਵਿੱਚ ਹਰੀ ਵਸਦਾ, ਲੇਕਿਨ ਸਾਰਿਆਂ ਤੋਂ ਰਹਿਤ ਹੈ ਜੀ। ਤੇ ਉਹਦੇ ਜੀਅ ਵੀ ਸਾਰਿਆਂ 'ਚ ਵਸਦੇ ਨੇ ਜਿਹੜੇ ਗੁਰਮੁਖ ਜਨ ਨੇ, ਲੇਕਿਨ ਮਾਇਆ ਤੋਂ ਨਿਰਲੇਪ ਹਨ ਜੀ,
ਪਾਰ ਬ੍ਰਹਮ ਕਾ ਓਏ ਧਿਆਨ ਧਰਤੇ।
ਕਿਉਂਕਿ ਪ੍ਰਭੂ ਦਾ ਧਿਆਨ ਉਹਨਾਂ ਨੇ ਧਰਿਆ ਹੈ।
ਸੰਤਨ ਕੀ ਮਹਿਮਾ ਕਵਣ ਵਖਾਨਾ।
ਭਾਈ ਸੰਤਾਂ ਦੀ ਮਹਿਮਾ ਕੌਣ ਬਿਆਨ ਕਰ ਸਕਦਾ ਹੈ?
ਅਗਾਧ ਬੋਧ ਕਿਛ ਮਿਤ ਨਹੀਂ ਜਾਣਾ।
ਉਹ ਅਗਾਧ ਬੋਧ, ਉਹਦੀ ਕੀਮਤ ਨਹੀਂ ਪੈ ਸਕਦੀ।
ਪਾਰ ਬ੍ਰਹਮ ਕਿਰਪਾ ਕੀਜੈ।
ਪਾਰ ਬ੍ਰਹਮ ਕਿਰਪਾ ਕਰ ਮੇਰੇ ਤੇ,
ਧੂਰ ਸੰਤਨ ਕੀ ਨਾਨਕ ਦੀਜੈ।
ਨਾਨਕ ਨੂੰ ਸੰਤਾਂ ਦੀ ਧੂਰ ਬਖਸ਼।
ਗਉੜੀ ਗੁਆਰੀ ਮਹੱਲਾ ਪੰਜਵਾਂ। ਤੂੰ ਮੇਰਾ ਸਖਾ ਤੂੰ ਹੀ ਮੇਰਾ ਮੀਤ।
ਤੁਸੀਂ ਮੇਰੇ ਮਿੱਤਰ ਹੋ, ਤੁਸੀਂ ਹੀ ਮੇਰੇ ਸਖੇ ਹੋ ਜੀ।
ਤੂੰ ਮੇਰਾ ਪ੍ਰੀਤਮ ਤੁਮ ਸੰਗ ਹੀਤ।
ਤੁਸੀਂ ਮੇਰੇ ਪ੍ਰੀਤਮ ਹੋ, ਤੁਹਾਡੇ ਨਾਲ ਹੀ ਮੇਰਾ ਹਿੱਤ ਪਿਆਰ ਹੈ ਜੀ।
ਤੂੰ ਮੇਰੀ ਪਤ ਤੂੰ ਹੈ ਮੇਰਾ ਗਹਿਣਾ।
ਤੁਸੀਂ ਮੇਰੀ ਪੱਤ ਹੋ, ਤੁਸੀਂ ਮੇਰੇ ਗਹਿਣੇ ਹੋ ਜੀ।
ਤੁਝ ਬਿਨ ਨਿਮਖ ਨ ਜਾਈ ਰਹਿਣਾ।
ਤੁਹਾਡੇ ਬਿਨਾਂ ਨਿਮਖ ਵੀ ਰਿਹਾ ਨਹੀਂ ਜਾ ਸਕਦਾ ਜੀ।
ਤੂੰ ਮੇਰੇ ਲਾਲਣ ਤੂੰ ਮੇਰੇ ਪ੍ਰਾਨ।
ਤੂੰ ਮੇਰਾ ਲਾਲਨ ਹੈ, ਮੇਰਾ ਪ੍ਰਾਣਾਂ ਦਾ ਆਸਰਾ ਹੈ ਜੀ।
ਤੂੰ ਮੇਰੇ ਸਾਹਿਬ ਤੂੰ ਮੇਰੇ ਖਾਨ।
ਤੂੰ ਹੀ ਮੇਰਾ ਸਾਹਿਬ ਹੈ, ਤੂੰ ਹੀ ਮੇਰਾ ਬਾਦਸ਼ਾਹ ਖਾਨ ਹੈ ਜੀ।
ਰਹਾਉ। ਜੋ ਤੁਮ ਰਾਖੋ ਤਿਵ ਹੀ ਰਹਿਣਾ।
ਜਿਵੇਂ ਤੂੰ ਰੱਖਣਾ ਮੈਂ ਉਵੇਂ ਰਹਿਣ ਲਈ ਤਿਆਰ ਹਾਂ ਜੀ।
ਜੋ ਤੁਮ ਕਹੋ ਸੋਈ ਮੋਹਿ ਕਰਨਾ।
ਜੋ ਤੁਸੀਂ ਆਖਦੇ ਹੋ ਮੈਂ ਉਹੀ ਕਰਨਾ ਹਾਂ।
ਜਾਂ ਪੇਖੋਂ ਤਹਾ ਤੁਮ ਬਸਨਾ।
ਜਿੱਧਰ ਵੇਖਣਾ ਤੁਸੀਂ ਉੱਥੇ ਹੀ ਵਸਦੇ ਹੋ।
ਨਿਰਭਉ ਨਾਮ ਜਪਉ ਤੇਰਾ ਰਸਨਾ।
ਮੈਂ ਨਿਰਭਉ, ਭਾਵ ਕਿ ਤੇਰਾ ਨਾਮ ਨਿਰਭਉ ਹੋ ਕੇ ਜਪਣਾ ਹਾਂ ਜੀ।
ਤੂੰ ਮੇਰੀ ਨਾਮ ਨਿਧ ਤੂੰ ਭੰਡਾਰ।
ਤੁਸੀਂ ਮੇਰੇ ਨੌ ਖਜ਼ਾਨੇ ਹੋ, ਤੁਸੀਂ ਮੇਰਾ ਭੰਡਾਰ ਹੋ ਜੀ।
ਰੰਗ ਰਸਾ ਤੂੰ ਮਨੈ ਆਧਾਰ।
ਤੂੰ ਹੀ ਰੰਗ ਰਸਾ, ਤੂੰ ਮਨੈ ਆਧਾਰ, ਤੂੰ ਹੀ ਮੇਰੇ ਮਨ ਦਾ ਆਸਰਾ ਹੈ ਜੀ।
ਤੂੰ ਮੇਰੀ ਸ਼ੋਭਾ ਤੁਮ ਸੰਗ ਰਚੀਆ।
ਤੁਹਾਡੇ ਨਾਲ ਜੁੜਨ ਕਰਕੇ ਮੇਰੀ ਸ਼ੋਭਾ ਹੈ, ਮੈਂ ਤੁਹਾਡੇ ਨਾਲ ਜੁੜਿਆ ਹਾਂ।
ਤੂੰ ਮੇਰੀ ਓਟ ਤੂੰ ਹੈ ਮੇਰਾ ਤਕੀਆ।
ਤੁਸੀਂ ਮੇਰੀ ਓਟ ਹੋ, ਤੁਸੀਂ ਹੀ ਮੇਰਾ ਬਲ ਹੋ।
ਮਨ ਤਨ ਅੰਤਰ ਤੂੰ ਹੀ ਤੇ ਆਇਆ।
ਮੈਂ ਮਨ ਤੇ ਤਨ 'ਚ ਤੁਹਾਨੂੰ ਹੀ ਜਪਿਆ ਹੈ।
ਮਰਮ ਤੁਮਾਰਾ ਗੁਰ ਤੇ ਪਾਇਆ।
ਗੁਰੂ ਤੋਂ ਪਤਾ ਲੱਗਿਆ ਤੁਹਾਡਾ ਭੇਦ।
ਸਤਿਗੁਰ ਤੇ ਦ੍ਰਿੜਿਆ ਇਕ ਏਕੈ।
ਸਤਿਗੁਰੂ ਤੋਂ ਹੀ ਇੱਕ ਹਰੀ ਨੂੰ ਅਸੀਂ ਜਾਣਿਆ ਪਛਾਣਿਆ ਜੀ।
ਨਾਨਕ ਦਾਸ ਹਰ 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 ਟੇਕੈ।
ਨਾਨਕ ਦਾਸ ਬਸ ਹਰੀ ਦੇ ਆਸਰੇ ਹੈ ਜੀ।
ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਵਿਆਪਤ ਹਰਖ ਸੋਗ ਵਿਸਥਾਰ।
ਹਰ ਥਾਂ ਤੇ ਮਨੁੱਖਾਂ ਤੇ ਦੁੱਖ ਸੁੱਖ ਦਾ ਵਿਸਥਾਰਾ ਹੈ ਜੀ।
ਵਿਆਪਤ ਸੁਰਗ ਨਰਕ ਅਵਤਾਰ।
ਤੇ ਕੋਈ ਵਿਆਪਤ ਨਰਕਾਂ ਤੇ ਸੁਰਗਾਂ ਦੇ ਵਿੱਚ ਬੈਠਾ ਹੈ ਜੀ।
ਵਿਆਪਤ ਧਨ ਨਿਰਧਨ ਪੇਖ ਸ਼ੋਭਾ।
ਕੋਈ ਵਿਆਪਤ ਹੈ ਧਨ ਦੇ ਵਿੱਚ ਤੇ ਕੋਈ ਨਿਰਧਨ ਹੈ ਜੀ।
ਮੂਲ ਬਿਆਦੀ ਵਿਆਪਸ ਲੋਭਾ।
ਬਸ ਕੋਈ ਲੋਭ ਦੇ ਵਿੱਚ ਵਿਆਪਸ ਹੈ ਜੀ।
ਵਿਆ ਮਾਇਆ ਵਿਆਪਤ ਬਹੁ ਪ੍ਰਕਾਰੀ।
ਇਹ ਮਾਇਆ ਦਾ ਖਲਾਰਾ ਕਈ ਪ੍ਰਕਾਰ ਦਾ ਹੈ ਜੀ।
ਸੰਤ ਜੀਵੈ ਪ੍ਰਭ ਓਟ ਤੁਮਾਰੀ।
ਬਸ ਸੰਤ ਜਨ ਪ੍ਰਭੂ ਦੀ ਓਟ ਲੈ ਕੇ ਜਿਉਂਦੇ ਹਨ।
ਰਹਾਉ। ਵਿਆਪਤ ਅਹੰਗ ਬੁੱਧ ਕਾ ਮਾਤਾ।
ਕੋਈ ਮਸਤ ਹੈ ਅਹੰਕਾਰ ਦੇ ਵਿੱਚ ਜੀ।
ਵਿਆਪਤ ਪੁੱਤਰ ਕਲਤਰ ਸੰਗ ਰਾਤਾ।
ਕੋਈ ਪੁੱਤਰ ਕਲੱਤਰ ਇਸਤਰੀਆਂ ਦੇ ਮੋਹ ਵਿੱਚ ਰਤਿਆ ਹੈ ਜੀ।
ਵਿਆਪਤ ਹਸਤ ਘੋੜੇ ਅਰ ਬਸਤਾ।
ਕਈ ਘੋੜੇ, ਰਾਤੀ, ਹਾਥੀ ਇਹਨਾਂ ਦੇ ਵਿੱਚ ਵਿਆਪਤ ਹਨ।
ਵਿਆਪਤ ਰੂਪ ਜੋਬਨ ਮਦ ਮਸਤਾ।
ਕਈ ਜੋਬਨ ਵਿੱਚ, ਰੂਪ ਵਿੱਚ ਮਸਤੇ ਹਨ।
ਵਿਆਪਤ ਭੂਮ ਰੰਕ ਅਰ ਰੰਗਾ।
ਕਈ ਭੂਮੀ ਵਿੱਚ ਕਈ ਪ੍ਰਕਾਰ ਦੇ ਰੰਗਾਂ 'ਚ ਵਿਆਪਤ ਹਨ।
ਵਿਆਪਤ ਗੀਤ ਨਾਦ ਸੁਣ ਸੰਗਾ।
ਕਈ ਗੀਤ ਸੁਣ ਕੇ ਹੀ ਵਿਆਪਤ ਹਨ।
ਵਿਆਪਤ ਸੇਜ ਮਹਿਲ ਸ਼ਿੰਗਾਰ।
ਕਈ ਵਿਆਪਤ ਨੇ ਸੋਹਣੇ ਸੇਜ ਵਿੱਚ, ਮਹਿਲਾਂ 'ਚ, ਸ਼ਿੰਗਾਰਾਂ 'ਚ।
ਪੰਚ ਦੂਤ ਵਿਆਪਤ ਅੰਧਿਆਰ।
ਬਸ ਇਹ ਪੰਜਾਂ ਵਿਕਾਰਾਂ 'ਚ ਜੁੜ ਕੇ ਮਨੁੱਖ ਹਨੇਰੇ 'ਚ ਰਹਿੰਦਾ ਹੈ ਜੀ।
ਵਿਆਪਤ ਕਰਮ ਕਰੈ ਹਉ ਫਾਸਾ।
ਬਸ ਮਾੜੇ ਕਰਮ ਕਰਕੇ ਮੈਂ ਦੀ ਫਾਂਸੀ ਵਿੱਚ ਫਸਿਆ ਹੈ।
ਵਿਆਪਤ ਗ੍ਰਿਸ ਵਿਆਪਤ ਉਦਾਸਾ।
ਕੋਈ ਗ੍ਰਿਸਤ ਝੰਕਾਰਿਆ ਤੇ ਕੋਈ ਉਦਾਸੀ ਹੋ ਕੇ ਵੀ ਨਹੀਂ ਜੁੜਿਆ।
ਆਚਾਰ ਬਿਹਾਰ ਵਿਆਪਤ ਏ ਜਾਤ।
ਚੰਗਾ ਮਾੜਾ ਜਾਤ ਪਾਤ ਸੰਸਾਰ ਇਸੇ ਵਿੱਚ ਲੱਗਾ ਹੈ ਜੀ।
ਸਭ ਕਿਛ ਵਿਆਪਤ ਬਿਨ ਹਰਿ ਰੰਗ ਰਾਤ।
ਹਰੀ ਦੇ ਨਾਮ ਤੋਂ ਬਿਨਾਂ ਹਰ ਪਦਾਰਥ ਵਿੱਚ ਮਨੁੱਖ ਗਰਸਿਆ ਹੈ ਜੀ।
ਸੰਤਨ ਕੇ ਬੰਧਨ ਕਾਟੇ ਹਰਿ ਰਾਏ।
ਸੰਤਾਂ ਦੇ ਬੰਧਨ ਹਰੀ ਨੇ ਕੱਟ ਸੁੱਟੇ ਹਨ।
ਤਾਂ ਕੋ ਕਹਾਂ ਵਿਆਪੈ ਮਾਏ।
ਫਿਰ ਉਹਨਾਂ ਨੂੰ ਕਿੱਥੇ ਹਉਮੈ ਜਾਂ ਮਾਇਆ ਵਿਆਪਦੀ ਹੈ ਜੀ।
ਕਉ ਨਾਨਕ ਜਿਨ ਧੂਰ ਸੰਤ ਪਾਈ।
ਇਹ ਨਾਨਕ ਆਖ ਜਿਨ੍ਹਾਂ ਨੇ ਸੰਤਾਂ ਦੀ ਧੂਰ ਹਾਸਲ ਕੀਤੀ ਹੈ,
ਤਾ ਕੈ ਨਿਕਟ ਨ ਆਵੈ ਮਾਈ।
ਉਹਨਾਂ ਦੇ ਨੇੜੇ ਮਾਇਆ ਨਹੀਂ ਆਉਂਦੀ।
ਗੌੜੀ ਗਵਾਰਰੀ ਮਹੱਲਾ ਪੰਜਵਾਂ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ।
ਨੈਣ ਵਿੱਚ ਕੀ ਹੈ? ਨੀਂਦ ਹੈ। ਕਿਹੜੀ ਨੀਂਦ ਹੈ? ਪਰਾਇਆ ਰੂਪ ਵੇਖਣ ਦੀ ਤੇ ਪਰਾਦ੍ਰਿਸ਼ਟ ਵਿਕਾਰ, ਪਰਾਇਆ ਰੂਪ ਤੱਕਣ ਦੀ ਇਹ ਨੀਂਦ ਰੱਖੀ ਫਿਰਦਾ ਜੀ।
ਸ਼ਰਵਣ ਸੋਏ ਸੁਣ ਨਿੰਦ ਵਿਚਾਰ।
ਬਸ ਨਿੰਦਿਆ ਸੁਣ ਸੁਣ ਕੇ ਕੰਨ ਇਹਦੇ ਸੁੱਤੇ ਪਏ ਹਨ।
ਰਸਨਾ ਸੋਈ ਲੋਭ ਮੀਠੈ ਸਾਦ।
ਰਸਨਾ ਬਸ ਲੋਭ ਵਿੱਚ, ਪਰਾਏ ਸਵਾਦ ਵਿੱਚ ਰਚੀ ਹੈ
ਮਨ ਸੋਇਆ ਮਾਇਆ ਬਿਸਮਾਦ।
ਤੇ ਮਨ ਮਾਇਆ ਵਿੱਚ ਸੁੱਤਾ ਹੋਇਆ ਹੈ ਜੀ।
ਇਸ ਗ੍ਰਹਿ ਮੈਂ ਕੋਈ ਜਾਗਤ ਰਹੈ।
ਕੋਈ ਟਾਵਾਂ ਟਾਵਾਂ ਇਸ ਘਰ ਵਿੱਚ ਜਾਗਦਾ ਹੈ ਜੀ।
ਸਾਬਤ ਵਸ ਉਹ ਆਪਣੀ ਲਹੈ।
ਉਹ ਆਪਣੀ ਸਾਬਤ ਵਸਤ, ਜਿਹਨੂੰ ਅਸੀਂ ਗੁਣਾਂ ਦੀ ਵਸਤ ਆਖਦੇ ਹਾਂ, ਉਹ ਸੰਭਾਲ ਲੈਂਦਾ ਹੈ ਜੀ।
ਰਹਾਉ। ਸਗਲ ਸਹੇਲੀ ਆਪਣੇ ਰਸਮਾਤੀ।
ਸਗਲ ਸਹੇਲੀ ਆਪਣੇ ਰਸਮਾਤੀ, ਹਰੇਕ ਇੰਦਰਾ ਆਪਣੇ ਆਪਣੇ ਰਸ ਵਿੱਚ ਮੱਤਿਆ ਹੈ ਜੀ।
ਗ੍ਰਹਿ ਆਪਣੇ ਕੀ ਖਬਰ ਨ ਜਾਤੀ।
ਆਪਣੇ ਗ੍ਰਹਿ ਦੀ ਉਹਨਾਂ ਖਬਰ ਆਪਣੇ ਹਿਰਦੇ ਦੀ ਪਛਾਣੀ ਨਹੀਂ ਜੀ।
ਮੂਸਣ ਹਾਰ ਪੰਚ ਬਟਵਾਰੇ।
ਇਹ ਪੰਜ ਵਿਕਾਰ ਨੇ, ਇਹ ਠੱਗਣਹਾਰ ਨੇ ਜੀ।
ਸੂਨੇ ਨਗਰ ਪਰੇ ਠੱਗ ਹਾਰੇ।
ਨਗਰ ਸੁੰਨਾ ਹੋ ਗਿਆ, ਇਹਨਾਂ ਠੱਗ ਲਿਆ ਹੈ ਜੀ।
ਉਨ ਤੇ ਰਾਖੈ ਬਾਪ ਨ ਮਾਈ।
ਫਿਰ ਐਸੇ ਠੱਗਾਂ ਤੋਂ ਮਾਤਾ ਪਿਤਾ ਨਹੀਂ ਰੱਖ ਸਕਦੇ ਜੀ।
ਉਨ ਤੇ ਰਾਖੈ ਮੀਤ ਨ ਭਾਈ।
ਮਿੱਤਰ ਤੇ ਭਰਾ ਵੀ ਇਹਨਾਂ ਠੱਗਾਂ ਤੋਂ ਨਹੀਂ ਰੱਖ ਸਕਦੇ ਜੀ।
ਦਰਬ ਸਿਆਣਪ ਨਾ ਹੋਏ ਰਹਤੇ।
ਜੀ ਉਹ ਦਰਬ ਸਿਆਣਪ ਭਾਵ ਕਿ ਉਹ ਬਹੁਤ ਹੀ ਸਿਆਣਪ ਵੀ ਨਾਲ ਨਹੀਂ ਬਚਿਆ ਜਾ ਸਕਦਾ ਜੀ।
ਸਾਧ ਸੰਗ ਹੋਏ ਦੁਸ਼ਟ ਵਸ ਹੋਤੇ।
ਬਸ ਗੁਰੂ ਦੀ ਸੰਗਤ ਵਿੱਚ ਇਹਨਾਂ ਨੂੰ ਵਸ ਵਿੱਚ ਕੀਤਾ ਜਾਂਦਾ ਹੈ ਜੀ।
ਕਰ ਕਿਰਪਾ ਮੋਹਿ ਸਾਰੰਗ ਪਾਣ।
ਕਿ ਹਰੀ ਮੇਰੇ ਤੇ ਕਿਰਪਾ ਕਰੋ ਜੀ,
ਸੰਤਨ ਧੂਰ ਸਰਬ ਨਿਧਾਨ।
ਮੈਨੂੰ ਸੰਤਾਂ ਦੀ ਧੂਰ ਦੇ, ਇਹੀ ਮੇਰੇ ਲਈ ਖਜ਼ਾਨਾ ਹੈ ਜੀ।
ਸਾਬਤ ਪੂੰਜੀ ਸਤਿਗੁਰ ਸੰਗ।
ਸਾਬਤ ਪੂੰਜੀ ਚੰਗੇ ਗੁਣਾਂ ਦੀ ਵਸਤੂ ਪ੍ਰਭੂ ਦੇ ਕੋਲ ਹੈ ਜੀ।
ਨਾਨਕ ਜਾਗੈ ਪਾਰ ਬ੍ਰਹਮ ਕੈ ਰੰਗ।
ਨਾਨਕ ਜੀ ਪ੍ਰਭੂ ਦੇ ਰੰਗ 'ਚ ਜਾਗਦੇ ਹਨ।
ਸੋ ਜਾਗੈ ਜਿਸ ਪ੍ਰਭ ਕਿਰਪਾਲ।
ਉਹੀ ਜਾਗਦਾ ਜਿਹਦੇ ਤੇ ਪ੍ਰਭੂ ਕਿਰਪਾਲੂ ਹਨ।
ਏ ਪੂੰਜੀ ਸਾਬਤ ਧਨ ਮਾਲ।
ਇਹ ਪੂੰਜੀ ਇਹਨੂੰ ਸਾਬਤ ਭਾਵ ਕੇ ਸੰਭਾਲ ਲੈਂਦੇ ਹਨ।
ਰਹਾਉ ਦੂਜਾ ਗਉੜੀ ਗਵਾਰੇਰੀ ਮਹੱਲਾ ਪੰਜਵਾਂ। ਜਾ ਕੈ ਵਸ ਖਾਨ ਸੁਲਤਾਨ।
ਜਿਹੜੇ ਪਰਮਾਤਮਾ ਦੇ ਹੱਥ ਵਿੱਚ ਸਾਰਾ ਸੰਸਾਰ, ਖਾਨ, ਸੁਲਤਾਨ, ਬਾਦਸ਼ਾਹ ਨੇ ਜੀ।
ਜਾ ਕੈ ਵਸ ਹੈ ਸਗਲ ਜਹਾਨ।
ਸਾਰਾ ਜਹਾਨ ਜਿਸ ਪ੍ਰਭੂ ਦੇ ਵਸ ਵਿੱਚ ਹੈ,
ਜਾ ਕਾ ਕੀਆ ਸਭ ਕਿਛ ਹੋਏ।
ਜਿਸ ਦਾ ਕੀਤਾ ਸਾਰੇ ਸੰਸਾਰ ਚੱਲਦਾ ਹੈ ਜੀ।
ਤਿਸ ਤੇ ਬਾਹਰ ਨਾਹੀ ਕੋਏ।
ਪ੍ਰਭੂ ਤੋਂ ਬਾਹਰ ਕੁਛ ਨਹੀਂ ਜੀ।
ਕਹੋ ਬੇਨੰਤੀ ਆਪਣੇ ਸਤਿਗੁਰ ਪਾਹੇ।
ਅਬ ਮੈਂ ਆਪਣੀ ਬੇਨਤੀ ਸਤਿਗੁਰੂ ਦੇ ਚਰਨਾਂ 'ਚ ਰੱਖੀ ਹੈ।
ਕਾਜ ਤੁਮਾਰੇ ਦੇ ਨਿਵਾਹੇ।
ਤੁਹਾਡੇ ਸਾਰੇ ਕਾਰਜ ਹਰੀ ਸਫਲੇ ਕਰ ਦੇਗਾ।
ਰਹਾਉ ਸਭ ਤੇ ਊਜਾ ਕਾ ਦਰਬਾਰ।
ਸਭ ਤੋਂ ਉੱਚਾ ਹਰੀ ਦਾ ਦਰ ਹੈ ਜੀ।
ਸਗਲ ਭਗਤ ਜਾ ਕਾ ਨਾਮ ਆਧਾਰ।
ਭਗਤਾਂ ਨੂੰ ਪ੍ਰਭੂ ਦੇ ਨਾਮ ਦਾ ਹੀ ਆਸਰਾ ਹੈ।
ਸਰਬ ਵਿਆਪਤ ਪੂਰਨ ਧਨੀ।
ਹਰ ਜਗ੍ਹਾ ਤੇ ਪ੍ਰਭੂ ਵਿਆਪਕ ਹੈ।
ਜਾ ਕੀ ਸ਼ੋਭਾ ਘਟ ਘਟ ਬਣੀ।
ਉਹਦੀ ਸ਼ੋਭਾ ਹਰੇਕ ਹਿਰਦੇ ਵਿੱਚ ਹੈ।
ਜਿਸ ਸਿਮਰਤ ਦੁਖ ਡੇਰਾ ਟਹੈ।
ਉਹਨੂੰ ਜਪਦਿਆਂ ਦੁੱਖਾਂ ਦਾ ਡੇਰਾ ਢਹਿ ਜਾਂਦਾ ਹੈ।
ਜੇ ਸਿਮਰਤ ਜਮ ਕਿਛੂ ਨਾ ਕਹੈ।
ਜਪਦਿਆਂ ਜਮ ਕੁਛ ਨਹੀਂ ਵਿਗਾੜਦਾ ਜੀ।
ਜੇ ਸਿਮਰਤ ਹੋ ਸੂਕੇ ਹਰੇ।
ਉਹਨੂੰ ਜਪਦਿਆਂ ਜਿਹੜੇ ਸੁੱਕੇ ਨੇ ਹਰੇ ਹੋ ਜਾਂਦੇ ਹਨ।
ਜੇ ਸਿਮਰਤ ਡੂਬਤ ਪਾਹਣ ਤਰੇ।
ਜਿਹਨੂੰ ਜਪਦਿਆਂ ਡੁੱਬਦੇ ਪੱਥਰ ਵੀ ਤਰ ਜਾਂਦੇ ਹਨ।
ਸੰਤ ਸਭਾ ਕੋ ਸਦਾ ਜੈਕਾਰ।
ਸੰਤਾਂ ਦੀ ਸਭਾ ਦੀ ਸਦਾ ਜੈਕਾਰ ਜੈ ਜੈ ਹੈ ਜੀ।
ਹਰ ਹਰ ਨਾਮ ਜਨ ਪ੍ਰਾਨ ਆਧਾਰ।
ਉਹਨਾਂ ਸੇਵਕਾਂ ਨੂੰ ਪ੍ਰਭੂ ਦੇ ਨਾਮ ਦਾ ਹੀ ਆਸਰਾ ਹੈ ਜੀ।
ਕਹੋ ਨਾਨਕ ਮੇਰੀ ਸੁਣੀ ਅਰਦਾਸ।
ਇਹ ਨਾਨਕ ਆਖ ਹਰੀ ਨੇ ਸਾਡੀ ਅਰਜ਼ੋਈ ਸੁਣੀ ਹੈ ਜੀ।
ਸੰਤ ਪ੍ਰਸਾਦ ਮੋਕੋ ਨਾਮ ਨਿਵਾਸ।
ਸੰਤ ਪਾ ਕਿਰਪਾ ਦੇ ਨਾਲ ਮੇਰਾ ਨਾਮ 'ਚ ਵਾਸਾ ਹੋ ਗਿਆ ਹੈ ਜੀ।
ਗਉੜੀ ਵਾਰੀ ਮਹੱਲਾ ਪੰਜਵਾਂ। ਸਤਿਗੁਰ ਦਰਸ਼ਨ ਅਗਨ ਨਿਵਾਰੀ।
ਸਤਿਗੁਰਾਂ ਦੇ ਦਰਸ਼ਨ ਨੇ ਮੇਰੀ ਤ੍ਰਿਸ਼ਨਾ ਦੀ ਅਗਨ ਮੁਕਾ ਦਿੱਤੀ ਹੈ ਜੀ।
ਸਤਿਗੁਰ ਭੇਟਤ ਹਉ ਮੈਂ ਮਾਰੀ।
ਸਤਿਗੁਰੂ ਨੂੰ ਮਿਲਦਿਆਂ ਹਉਮੈ ਮੁੱਕ ਗਈ ਹੈ ਜੀ।
ਸਤਿਗੁਰ ਸੰਗ ਨਾਹੀ ਮਨ ਡੋਲੈ।
ਸਤਿਗੁਰੂ ਦੇ ਸੰਗ ਮਨ ਨਹੀਂ ਡੋਲਦਾ।
ਅੰਮ੍ਰਿਤ ਬਾਣੀ ਗੁਰਮੁਖ ਬੋਲੈ।
ਉਹ ਜਨ ਗੁਰੂ ਦੇ ਸਨਮੁਖ ਹੋ ਕੇ ਅੰਮ੍ਰਿਤ ਬੋਲ ਉਚਾਰਦਾ ਹੈ ਜੀ।
ਸਭ ਜਗ ਸਾਚਾ ਜਾਂ ਸੱਚ ਮੈਂ ਰਾਤੇ।
ਜਿਹੜਾ ਸੱਚ ਰਤਿਆ ਉਹਨੂੰ ਸਭ ਸੱਚ ਮਿਲ ਚੁ ਦਿਸਦਾ ਹੈ ਜੀ।
ਸੀਤਲ ਸ਼ਾਂਤ ਗੁਰ ਤੇ ਪ੍ਰਭ ਜਾਤੇ।
ਗੁਰੂ ਤੋਂ ਉਹਨਾਂ ਉਹਨਾਂ ਨੇ ਉਹ ਸ਼ੀਤਲ ਸ਼ਾਂਤ ਹਰੀ ਨੂੰ ਪਛਾਣ ਲਿਆ ਹੈ ਜੀ।
ਰਹਾਉ। ਸੰਤ ਪ੍ਰਸਾਦ ਜਪੈ ਹਰਿ ਨਾਉ।
ਗੁਰੂ ਕਿਰਪਾ ਨਾਲ ਹੀ ਨਾਮ ਜਪਿਆ ਜਾਂਦਾ ਹੈ ਜੀ।
ਸੰਤ ਪ੍ਰਸਾਦ ਹਰਿ ਕੀਰਤਨ ਗਾਓ।
ਗੁਰੂ ਕਿਰਪਾ ਨਾਲ ਹੀ ਹਰੀ ਦੀ ਸਿਫਤ ਸਲਾਹ ਹੁੰਦੀ ਹੈ।
ਸੰਤ ਪ੍ਰਸਾਦ ਸਗਲ ਦੁਖ ਮਿਟੇ।
ਸੰਤ ਗੁਰੂ ਕਿਰਪਾ ਨਾਲ ਹੀ ਦੁੱਖ ਮਿਟਦੇ ਹਨ।
ਸੰਤ ਪ੍ਰਸਾਦ ਬੰਧਨ ਤੇ ਛੁਟੇ।
ਬਸ ਬੰਧਨਾਂ ਤੋਂ ਵੀ ਗੁਰੂ ਦੀ ਕਿਰਪਾ ਨਾਲ ਹੀ ਛੁੱਟੀ ਦਾ ਹੈ।
ਸੰਤ ਕਿਰਪਾ ਤੇ ਮਿਟੇ ਮੋਹ ਭਰਮ।
ਗੁਰੂ ਦੀ ਕਿਰਪਾ ਨਾਲ ਹੀ ਮੋਹ ਭਰਮ ਮਿਟਦਾ ਹੈ ਜੀ।
ਸਾਧ ਰੇਣ ਮੱਜਣ ਸਭ ਧਰਮ।
ਗੁਰੂ ਦੀ ਕਿਰਪਾ ਭਾਵ ਕਿ ਗੁਰੂ ਦੀ ਸੰਗਤ ਵਿੱਚ ਹੀ ਇਸ਼ਨਾਨ ਕਰਨਾ ਸਭ ਤੋਂ ਵੱਡਾ ਇਸ਼ਨਾਨ ਧਰਮ ਹੈ ਜੀ।
ਸਾਧ ਕਿਰਪਾਲ ਦਿਆਲ ਗੋਵਿੰਦ।
ਗੁਰੂ ਦਾ ਸੁਭਾਅ ਕਿਰਪਾਲੂ ਹੈ, ਦਿਆਲੂ ਹੈ ਜੀ।
ਸਾਧਾ ਮੈਂ ਏ ਹਮਰੀ ਜਿੰਦ।
ਸਾਧਾਂ 'ਚ ਸੰਗਤ 'ਚ ਸਾਡੀ ਜਿੰਦ ਵਸਦੀ, ਭਾਵ ਕਿ ਸੰਗਤ ਹੀ ਆਸਰਾ ਹੈ।
ਕਿਰਪਾ ਨਿਧ ਕਿਰਪਾਲ ਧਿਆਵੋ।
ਮੈਂ ਉਸ ਕਿਰਪਾ ਨਿਧ ਕਿਰਪਾਲੂ ਨੂੰ ਧਿਆਉਨਾ ਹਾਂ ਜੀ।
ਸਾਧ ਸੰਗ ਤਾਂ ਬੈਠਣ ਪਾਵ।
ਸਾਧ ਸੰਗਤ 'ਚ ਤਾਂ ਬੈਠਣਾ ਨਸੀਬ ਹੁੰਦਾ ਹੈ।
ਮੋਇ ਨਿਰਗੁਣ ਕੋ ਪ੍ਰਭ ਕੀਨੀ ਦਇਆ।
ਮੈਂ ਨਿਰਗੁਣ ਨੂੰ ਹਰੀ ਨੇ ਬਖਸ਼ਿਸ਼ ਕਰਕੇ, ਦਇਆ ਕਰਕੇ ਗੁਣਾਂ ਦੀ ਦਾਤ ਬਖਸ਼ੀ ਹੈ।
ਸਾਧ ਸੰਗ ਨਾਨਕ ਨਾਮ ਲਇਆ।
ਨਾਨਕ ਨੇ ਸਾਧ ਸੰਗਤ ਜੁੜ ਕੇ ਨਾਮ ਖੱਟ ਲਿਆ ਹੈ ਜੀ।
ਪੌੜੀ ਗੁਆਰੀ ਮਹੱਲਾ ਪੰਜਵਾਂ। ਸਾਧ ਸੰਗ ਜਪਿਓ ਭਗਵੰਤ।
ਜਿਸ ਨੇ ਸਾਧ ਸੰਗਤ 'ਚ ਬਹਿ ਕੇ ਨਾਮ ਭਗੁ ਪ੍ਰਭੂ ਨੂੰ ਜਪ ਲਿਆ ਜੀ,
ਕੇਵਲ ਨਾਮ ਦਿਓ ਗੁਰਮੰਤ।
ਤੇ ਗੁਰੂ ਨੇ ਉਸ ਨੂੰ ਫਿਰ ਮੰਤਰ ਦਿੱਤਾ। ਕਾਹਦਾ? ਨਾਮ ਦਾ ਮੰਤਰ ਜੀ।
ਤਜ ਅਭਿਮਾਨ ਭਏ ਨਿਰਵੈਰ।
ਉਹ ਹੰਕਾਰ ਨੂੰ ਤਿਆਰ ਤਿਆਗ ਕੇ ਨਿਰਵੈਰ ਅਵਸਥਾ ਵਾਲੇ ਹੋ ਗਏ ਜੀ।
ਆਠ ਪਹਿਰ ਪੂਜੋ ਗੁਰ ਪੈਰ।
ਇਸ ਲਈ ਮੈਂ ਵੀ ਅੱਠੇ ਪੈਰ ਗੁਰੂ ਦੇ ਪੈਰ ਪੂਜਨਾ ਹਾਂ ਜੀ।
ਅਬ ਮਤ ਬਿਨਸੀ ਦੁਸ਼ਟ ਬਿਗਾਨੀ।
ਹੁਣ ਮੱਤ ਬਿਨਸ ਗਈ ਹੈ, ਜਿਹੜੀ ਦੁਸ਼ਟ ਸੀ ਅੰਦਰ ਦੀ ਨਿਕਲ ਗਈ ਹੈ ਜੀ।
ਜਬ ਤੇ ਸੁਣਿਆ ਹਰ ਜਸ ਕਾਨੀ।
ਇਹ ਸਭ ਤੋਂ ਬਦਲਾਵ ਕਦੋਂ ਤੋਂ ਆਇਆ? ਜਦੋਂ ਕੰਨਾਂ ਨਾਲ ਹਰੀ ਦਾ ਜਸ ਸੁਣਿਆ ਹੈ ਜੀ।
ਰਹਾਉ ਸਹਿਜ ਸੂਖ ਆਨੰਦ ਨਿਧਾਨ।
ਸੁਖ ਸਹਿਜ ਆਨੰਦ ਨਿਧਾਨ ਕੀਤੇ ਹਨ ਜੀ।
ਰਾਖਣ ਹਾਰ ਰਖ ਲੈ ਨਿਦਾਨ।
ਇਹ ਉੱਥੇ ਨੇ ਜਦੋਂ ਹਰੀ ਅਖੀਰਲੇ ਵੇਲੇ ਮਨੁੱਖ ਨੂੰ ਰੱਖ ਕੇ ਬਖਸ਼ਿਸ਼ ਕਰਦਾ ਹੈ ਜੀ।
ਦੂਖ ਦਰਦ ਬਿਨਸੇ ਪੈ ਪਰਮ।
ਉਹਦੇ ਦੁੱਖ ਦਰਦ ਸਭ ਨਾਸ ਹੋ ਜਾਂਦਾ ਪਰਮ ਜੀ।
ਆਵਣ ਜਾਣ ਰਖੇ ਕਰ ਕਰਮ।
ਕਰਮ ਰਹਿਮਤ ਕਰਕੇ ਜਨਮ ਮਰਨ ਮੁਕਾ ਦਿੰਦਾ ਹੈ ਜੀ।
ਪੇਖੈ ਬੋਲੇ ਸੁਣੈ ਸਭ ਆਪ।
ਹਰੀ ਆਪ ਹੀ ਵੇਖਦਾ, ਆਪ ਹੀ ਬੋਲਦਾ ਹੈ ਜੀ।
ਸਦਾ ਸੰਗ ਤਾ ਕਉ ਮਨ ਜਾਪ।
ਮਨ ਉਹਦਾ ਜਾਪ ਕਰ ਜੋ ਸਦਾ ਸੰਗ ਹੈ ਤੇਰੇ।
ਸੰਤ ਪ੍ਰਸਾਦ ਭਇਓ ਪ੍ਰਗਾਸ਼।
ਗੁਰੂ ਕਿਰਪਾ ਨਾਲ ਜਿਹਦੇ ਅੰਦਰ ਪ੍ਰਗਾਸ ਹੋ ਗਿਆ ਜੀ।
ਪੂਰ ਰਹੇ ਏਕੈ ਗੁਣ ਤਾਸ।
ਇੱਕੋ ਪ੍ਰਭੂ ਦੇ ਨਾਲ ਉਹ ਜੁੜੇ ਜੁੜੇ ਰਹਿੰਦੇ ਹਨ।
ਕਹਿਤ ਪਵਿੱਤਰ ਸੁਣਤ ਪੁਨੀਤ।
ਕਹਿ ਨਾਲ ਮੁਖ ਪਵਿੱਤਰ ਹੁੰਦਾ ਹੈ, ਸੁਣਨ ਨਾਲ ਵੀ ਪਵਿੱਤਰ ਪੁਨੀਤ ਹੋ ਜਾਂਦਾ ਹੈ।
ਗੁਣ ਗੋਬਿੰਦ ਗਾਵੈ ਨਿਤ ਨੀਤ।
ਉਹ ਜਿਹੜੇ ਹਰੀ ਦੇ ਗੁਣ ਗਾਉਂਦੇ ਨੇ ਉਹ ਪਵਿੱਤਰ ਹੁੰਦੇ ਹਨ।
ਕਹੋ ਨਾਨਕ ਜਾ ਕੋ ਹੋਂ ਕਿਰਪਾਲ।
ਤੇ ਨਾਨਕ ਜਿਹਦੇ ਤੇ ਹਰੀ ਕਿਰਪਾਲੂ ਹੁੰਦਾ ਹੈ,
ਤਿਸ ਜਨ ਕੀ ਸਾ ਪੂਰਨ ਘਾਲ।
ਉਸ ਜਨ ਸੇਵਕ ਦੀ ਘਾਲ ਪੂਰੀ ਹੋ ਜਾਂਦੀ ਹੈ ਜੀ।
ਗਉੜੀ ਗਵਾਰੇਰੀ ਮਹੱਲਾ ਪੰਜਵਾਂ। ਬੰਧਨ ਤੋੜ ਬੁਲਾਵੈ ਰਾਮ।
ਗੁਰੂ ਤੇ ਹਰੀ ਬੰਧਨ ਤੋੜ ਕੇ ਨਾਮ ਜਪਣ ਲਾ ਦਿੰਦਾ ਹੈ ਜੀ।
ਮਨ ਮੈਂ ਲਾਗੈ ਸਾਚ ਧਿਆਨ।
ਜਿਹਦੇ ਬੰਧਨ ਟੁੱਟ ਗਏ ਉਹ ਸੱਚ 'ਚ ਧਿਆਨ ਜੁੜ ਗਿਆ ਜੀ।
ਮਿਟੇ ਕਲੇਸ਼ ਸੁਖੀ ਹੋਏ ਰਹੀਐ।
ਜਦੋਂ ਕਲੇਸ਼ ਮੁੱਕ ਜਾਂਦਾ, ਜ਼ਿੰਦਗੀ ਮਨੁੱਖ ਸੁਖੀ ਹੋ ਜਾਂਦਾ ਹੈ ਜੀ।
ਐਸਾ ਦਾਤਾ ਸਤਿਗੁਰ ਕਹੀਐ।
ਫਿਰ ਸਤਿਗੁਰੂ ਨੂੰ ਐਸਾ ਦਾਤਾ ਆਖਿਆ ਜਾਂਦਾ ਹੈ ਜੀ।
ਸੋ ਸੁਖ ਦਾਤਾ ਜੇ ਨਾਮ ਜਪਾਵੈ।
ਉਹੀ ਸੁੱਖਾਂ ਦਾ ਦਾਤਾ ਹੈ ਜੋ ਨਾਮ ਜਪਾਉਂਦਾ ਹੈ ਜੀ।
ਕਰ ਕਿਰਪਾ ਤਿਸ ਸੰਗ ਮਿਲਾਵੈ।
ਕਿਰਪਾ ਕਰਕੇ ਸੰਗ ਨਾਲ ਜੋੜ ਦਿੰਦਾ ਹੈ ਜੀ।
ਰਹਾਉ। ਜਿਸ ਹੋਏ ਦਿਆਲ ਤਿਸ ਆਪ ਮਿਲਾਵੈ।
ਜਿਹਦੇ ਤੇ ਹਰੀ ਦਿਆਲੂ ਹੁੰਦਾ, ਉਹਨੂੰ ਆਪ ਆਪਣੇ ਨਾਲ ਜੋੜ ਲੈਂਦਾ ਹੈ ਜੀ।
ਸਰਬ ਨਿਧਾਨ ਗੁਰੂ ਤੇ ਪਾਵੈ।
ਉਹ ਸਾਰੇ ਖਜ਼ਾਨੇ ਗੁਰੂ ਤੋਂ ਹਾਸਲ ਕਰ ਲੈਂਦਾ ਹੈ ਜੀ।
ਆਪ ਤਿਆਗ ਮਿਟੈ ਆਵਣ ਜਾਣਾ।
ਉਹ ਆਪਣਾ ਤਿਆਗ ਆਪਣਾ ਆਪ ਮਿਟਾ ਦਿੰਦਾ ਤਾਂ ਜਨਮ ਮਰਨ ਮੁੱਕ ਜਾਂਦਾ ਹੈ ਜੀ।
ਸਾਧ ਕੈ ਸੰਗ ਪਾਰ ਬ੍ਰਹਮ ਪਛਾਣ।
ਸਾਧ ਸੰਗਤ ਚ ਪਾਰ ਬ੍ਰਹਮ ਦੀ ਪਛਾਣ ਹੋ ਜਾਂਦੀ ਹੈ ਜੀ।
ਜਨ ਊਪਰ ਪ੍ਰਭ ਭਏ ਦਿਆਲ।
ਜਿਹਦੇ ਉੱਤੇ ਪ੍ਰਭੂ ਦਇਆਵਾਨ ਹੋ ਜਾਣ ਜੀ,
ਜਨ ਕੀ ਟੇਕ ਏਕ ਗੋਪਾਲ।
ਫਿਰ ਉਹ ਇੱਕੋ ਹਰੀ ਤੇ ਹੀ ਆਪਣਾ ਆਸਰਾ ਰੱਖਦੇ ਹਨ।
ਏਕਾ ਲਿਵ ਏਕੋ ਮਨ ਭਾਉ।
ਉਹ ਇੱਕੋ ਹਰੀ ਚ ਲਿਵ ਜੋੜਦੇ ਹਨ, ਇੱਕੋ ਨਾਲ ਉਹਨਾਂ ਦਾ ਪਿਆਰ ਹੈ ਜੀ।
ਸਰਬ ਨਿਦਾਨ ਜਨ ਕੈ ਹਰਿ ਨਾਉ।
ਸਾਰੇ ਖਜ਼ਾਨੇ ਹਰੀ ਦੇ ਨਾਮ ਵਿੱਚ ਹਨ।
ਪਾਰ ਬ੍ਰਹਮ ਸੋ ਲਾਗੀ ਪ੍ਰੀਤ।
ਜਿਹਦੀ ਪ੍ਰੀਤ ਹਰੀ ਨਾਲ ਲੱਗ ਗਈ ਹੈ ਜੀ,
ਨਿਰਮਲ ਕਰਨੀ ਸਾਚੀ ਰੀਤ।
ਉਹਦਾ ਜ਼ਿੰਦਗੀ ਦਾ ਜਿਹੜਾ ਕਰਨੀ ਹੈ ਨਾ, ਉਹ ਨਿਰਮਲ ਹੋ ਜਾਂਦੀ, ਰੀਤ ਪ੍ਰੀਤ ਸੱਚੀ ਹੁੰਦੀ ਹੈ ਜੀ।
ਗੁਰ ਪੂਰੈ ਮਿਟਿਆ ਅੰਧਿਆਰਾ।
ਪੂਰੇ ਗੁਰੂ ਨੇ ਜਿਨ੍ਹਾਂ ਦੇ ਜ਼ਿੰਦਗੀ 'ਚੋਂ ਹਨੇਰਾ ਮੁਕਾ ਦਿੱਤਾ ਜੀ।
ਨਾਨਕ ਕਾ ਪ੍ਰਭ ਅਪਰ ਅਪਾਰਾ।
ਨਾਨਕ ਦਾ ਪ੍ਰਭੂ ਬੜਾ ਅਪਾਰ ਬੇਅੰਤ ਹੈ।
ਗੌੜੀ ਗਵਾਰੇਰੀ ਮਹੱਲਾ ਪੰਜਵਾਂ। ਜਿਸ ਮਨ ਵਸੈ ਤਰੈ ਜਨ ਸੋਏ।
ਜਿਹਦੇ ਮਨ 'ਚ ਹਰੀ ਵਸ ਪੈਂਦਾ, ਉਹ ਤਰ ਜਾਂਦਾ ਹੈ ਜੀ।
ਜਾ ਕੈ ਕਰਮ ਪ੍ਰਾਪਤ ਹੋਏ।
ਉਹਦੀ ਬਖਸ਼ਿਸ਼ ਨਾਲ ਹੀ ਹਰੀ ਮਿਲਦਾ ਹੈ ਜੀ, ਜਾਂ ਜਿਸ ਤੇ ਭਾਗ ਜਾਗਣ ਜੀ।
ਦੂਖ ਰੋਗ ਕਛ ਪਉ ਨ ਵਿਆਪੈ।
ਜਿਹਨੂੰ ਮਿਲ ਜਾਂਦਾ ਕਿ ਦੁੱਖ, ਰੋਗ, ਡਰ ਉਹਦੀ ਜ਼ਿੰਦਗੀ 'ਚ ਨਹੀਂ ਵਿਆਪਦਾ ਜੀ।
ਅੰਮ੍ਰਿਤ ਨਾਮ ਹਿਰਦੈ ਹਰ ਜਾਪੈ।
ਉਹ ਅੰਮ੍ਰਿਤ ਨਾਮ ਨੂੰ ਹਿਰਦੇ 'ਚ ਜਪਦਾ ਰਹਿੰਦਾ ਹੈ ਜੀ।
ਪਾਰ ਬ੍ਰਹਮ ਪਰਮੇਸ਼ਰ ਧਿਆਈਐ।
ਇਹ ਭਾਈ ਉਸ ਪਾਰ ਬ੍ਰਹਮ ਪ੍ਰਭੂ ਨੂੰ ਧਿਆਉਣਾ ਚਾਹੀਦਾ ਹੈ ਜੀ।
ਗੁਰ ਪੂਰੇ ਤੇ ਇਹ ਮਤ ਪਾਈਐ।
ਪੂਰੇ ਗੁਰੂ ਤੋਂ ਇਹ ਮਤ ਹਾਸਲ ਹੁੰਦੀ ਹੈ।
ਰਹਾਉ। ਕਰਨ ਕਰਾਵਣ ਹਾਰ ਦਇਆਲ।
ਹਰੂ ਹਰੀ ਦਿਆਲੂ ਹੈ, ਕਰਨ ਕਰਾਵਣਹਾਰ, ਸਭ ਕੁਝ ਕਰਨ ਦੇ ਸਮਰੱਥ ਹੈ।
ਜੀ ਜੰਤ ਸਗਲੇ ਪ੍ਰਤਪਾਲ।
ਸਾਰੇ ਜੀ ਜੰਤਾਂ ਨੂੰ ਪਾਲਦਾ ਹੈ ਜੀ।
ਅਗਮ ਅਗੋਚਰ ਸਦਾ ਬੇਅੰਤਾ।
ਪ੍ਰਭੂ ਸਦਾ ਬੇਅੰਤ ਹੈ, ਉਹਦਾ ਥਾਹ ਨਹੀਂ ਪੈਂਦਾ ਜੀ।
ਸਿਮਰ ਮਨਾ ਪੂਰੇ ਗੁਰ ਮੰਤਾ।
ਮਨਾ ਪੂਰੇ ਗੁਰੂ ਦੇ ਮੰਤਰ ਨਾਲ ਉਹਨੂੰ ਜਪਦਾ ਰਹਿ ਜੀ।
ਜਾ ਕੀ ਸੇਵਾ ਸਰਬ ਨਿਧਾਨ।
ਉਹਦੀ ਸੇਵਾ 'ਚ ਹਰੇਕ ਖਜ਼ਾਨਾ ਹੈ ਜੀ।
ਪ੍ਰਭ ਕੀ ਪੂਜਾ ਪਾਈਐ ਮਾਨ।
ਪ੍ਰਭੂ ਦੀ ਪੂਜਾ 'ਚ ਹਰੇਕ ਆਦਰ ਮਾਣ ਮਿਲਦਾ ਹੈ ਜੀ।
ਜਾ ਕੀ ਟਹਿਲ ਨ ਬਿਰਥੀ ਜਾਏ।
ਹਰੀ ਦੀ ਸੇਵਾ ਕਦੀ ਵਿਅਰਥ ਨਹੀਂ ਜਾਂਦੀ ਜੀ।
ਸਦਾ ਸਦਾ ਹਰ ਕੇ ਗੁਣ ਗਾਏ।
ਹੇ ਭਾਈ, ਸਦਾ ਸਦਾ ਹਰੀ ਦੇ ਗੁਣ ਗਾਇਆ ਕਰ।
ਕਰ ਕਿਰਪਾ ਪ੍ਰਭ ਅੰਤਰ ਜਾਮੀ।
ਹੇ ਪ੍ਰਭੂ, ਕਿਰਪਾ ਕਰੋ ਜੀ।
ਸੁਖ ਨਿਧਾਨ ਹਰ ਲਖ ਸੁਆਮੀ।
ਉਸ ਪ੍ਰਭੂ ਦੇ ਨਾਮ 'ਚ ਹਰੇਕ ਸੁੱਖਾਂ ਦਾ ਖਜ਼ਾਨਾ ਹੈ ਜੀ।
ਜੀ ਜੰਤ ਤੇਰੀ ਸ਼ਰਣਾਈ।
ਜੀ ਜੰਤੂ ਹਰੀ ਸਭ ਤੁਹਾਡੀ ਸ਼ਰਨ ਵਿੱਚ ਹਨ।
ਨਾਨਕ ਨਾਮ ਮਿਲੈ ਵਡਿਆਈ।
ਨਾਨਕ ਨਾਮ ਦੇ ਵਿੱਚ ਸ਼ੋਭਾ ਮਿਲਦੀ ਹੈ ਜੀ।
ਗੌੜੀ ਗਵਾਰੇਰੀ ਮਹੱਲਾ ਪੰਜਵਾਂ। ਜੀ ਜੁਗਤ ਜਾ ਕੈ ਹੈ ਹਾਥ।
ਜੀਆਂ ਦੀ ਜੁਗਤੀ ਹਰੀ ਦੇ ਹੱਥ ਵਿੱਚ ਹੈ ਜੀ।
ਸੋ ਸਿਮਰੋ ਅਨਾਥ ਕੋ ਨਾਥ।
ਹੇ ਭਾਈ, ਉਸ ਅਨਾਥ ਕੋ ਨਾਥ, ਭਾਵ ਕਿ ਜਿਹੜਾ ਨਾਥਾਂ ਦਾ ਨਾਥ ਹੈ, ਉਹਨੂੰ ਜਪੋ ਜੀ।
ਪ੍ਰਭ ਚਿਤ ਆਏ ਸਭ ਦੁਖ ਜਾਏ।
ਜਿਹਨੂੰ ਹਰੀ ਚੇਤਾ ਆ ਗਿਆ, ਉਹਦੇ ਸਾਰੇ ਦੁੱਖ ਮੁੱਕ ਗਏ ਜੀ।
ਭੈ ਸਭ ਬਿਨਸੇ ਹਰ ਕੈ ਨਾਏ।
ਉਹਦੇ ਭੈ ਡਰ ਹਰੀ ਨਾਮ 'ਚ ਜੁੜ ਕੇ ਸਭ ਮੁੱਕ ਗਏ ਜੀ।
ਬਿਨ ਹਰ ਭਉ ਕਾਹੇ ਕਾ ਮਾਨੈ।
ਹੇ ਭਾਈ, ਪ੍ਰਭੂ ਦੇ ਡਰ ਤੋਂ ਬਿਨਾਂ ਜ਼ਿੰਦਗੀ ਨਹੀਂ ਬਣ ਸਕਦੀ ਜੀ।
ਹਰ ਬਿਸਰਤ ਕਾਹੇ ਸੁਖ ਜਾਣੈ।
ਹਰੀ ਨੂੰ ਵਿਸਾਰ ਕੇ ਸੁੱਖ ਨਹੀਂ ਮਿਲਦੇ ਜੀ।
ਰਹਾਉ। ਜਿਨ ਧਾਰੇ ਬਹੁ ਧਰਨ ਆਗਾਸ਼।
ਜਿਸ ਹਰੀ ਨੇ ਧਰਤੀ ਆਕਾਸ਼ ਬਣਾਏ ਹਨ ਜੀ।
ਜਾ ਕੀ ਜੋ ਜੀ ਪਰਗਾਸ਼।
ਜਿਸ ਦੀ ਜੋਤ ਜੀਵਾਂ ਅੰਦਰ ਚਾਨਣਾ ਕਰਦੀ ਹੈ ਜੀ।
ਜਾ ਕੀ ਬਖਸ਼ ਨਾ ਮੇਟੈ ਕੋਏ।
ਹਰੀ ਦੀ ਬਖਸ਼ਿਸ਼ ਨਹੀਂ ਕੋਈ ਮਿਟਾ ਸਕਦਾ ਜੀ।
ਸਿਮਰ ਸਿਮਰ ਪ੍ਰਭ ਨਿਰਭਉ ਹੋਏ।
ਪ੍ਰਭੂ ਨੂੰ ਧਿਆ ਧਿਆ ਕੇ ਮਨੁੱਖ ਨਿਰਭਉ ਹੋ ਜਾਂਦਾ ਹੈ ਜੀ।
ਆਠ ਪਹਿਰ ਸਿਮਰੋ ਪ੍ਰਭੂ ਨਾਮ।
ਹੇ ਭਾਈ, ਅੱਠੇ ਪਹਿਰ ਪਰਮਾਤਮਾ ਦਾ ਨਾਮ ਜਪੋ ਜੀ।
ਅਨਕ ਤੀਰਥ ਮੱਜਨ ਇਸ਼ਨਾਨ।
ਉਹਦੇ ਨਾਮ ਦੇ ਵਿੱਚ ਅਨੇਕਾਂ ਤੀਰਥ ਨੇ, ਇਸ਼ਨਾਨ ਹੈ ਜੀ।
ਪਾਰ ਬ੍ਰਹਮ ਕੀ ਸ਼ਰਣੀ ਪਾਹੇ।
ਜਿਹੜੇ ਪਾਰਬ੍ਰਹਮ ਪ੍ਰਭੂ ਦੀ ਸ਼ਰਨ ਪੈਂਦੇ ਹਨ,
ਕੋਟ ਕਲੰਕ ਖਿਨ ਮੈਂ ਮਿਟ ਜਾਹੇ।
ਕਰੋੜਾਂ ਕਲੰਕ ਪਾਪ ਮੁੱਕ ਜਾਂਦੇ ਹਨ।
ਬੇਮੋਹਤਾਜ ਪੂਰਾ ਪਾਤਸ਼ਾਹ।
ਪ੍ਰਭੂ ਨੂੰ ਕਿਸੇ ਦੀ ਮੁਹਤਾਜੀ ਨਹੀਂ, ਪੂਰਾ ਪਾਤਸ਼ਾਹ ਹੈ ਜੀ।
ਪ੍ਰਭ ਸੇਵਕ ਸਾਚਾ ਵੇਸਾਹ।
ਸੇਵਕਾਂ ਨੂੰ ਸੱਚੇ ਪ੍ਰਭੂ ਦਾ ਹੀ ਭਰੋਸਾ ਹੈ ਜੀ।
ਗੁਰ ਪੂਰੈ ਰਾਖੇ ਦੇ ਹਾਥ।
ਪੂਰੇ ਗੁਰੂ ਨੇ ਹੱਥ ਦੇ ਕੇ ਰੱਖ ਲਿਆ ਹੈ ਜੀ।
ਨਾਨਕ ਪਾਰ ਬ੍ਰਹਮ ਸਮਰਾਥ।
ਨਾਨਕ ਪਾਰਬ੍ਰਹਮ ਸਭ ਕੁਛ ਕਰਨ ਦੇ ਸਮਰੱਥ ਹੈ।
ਗਉੜੀ ਗੁਆਰੇ ਮਹੱਲਾ ਪੰਜਵਾਂ। ਗੁਰ ਪ੍ਰਸਾਦ ਨਾਮ ਮਨ ਲਾਗਾ।
ਗੁਰੂ ਦੀ ਕਿਰਪਾ ਨਾਲ ਮਨ ਨੂੰ ਪ੍ਰਭੂ ਦਾ ਨਾਮ ਮਿੱਠਾ ਲੱਗ ਗਿਆ ਹੈ ਜੀ।
ਜਨਮ ਜਨਮ ਕਾ ਸੋਇਆ ਜਾਗਾ।
ਜਨਮਾਂ ਜਨਮਾਂਤਰਾਂ ਦਾ ਜਿਹੜਾ ਮਨ ਸੁੱਤਾ ਸੀ ਉਹ ਸੁਚੇਤ ਹੋ ਗਿਆ।
ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ।
ਹੁਣ ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ, ਉਹ ਮਨ ਪ੍ਰਭੂ ਦੇ ਅੰਮ੍ਰਿਤ ਗੁਣ ਬਾਣੀ ਦਾ ਉਚਾਰਨ ਭਾਵ ਕੇ ਜਪਦਾ ਹੈ ਜੀ।
ਪੂਰੇ ਗੁਰ ਕੀ ਸੁਮਤ ਪਰਾਣੀ।
ਕਿੱਥੋਂ? ਪੂਰੇ ਗੁਰੂ ਤੋਂ ਸਮੱਤ ਲੈ ਕੇ ਜੀ।
ਪ੍ਰਭ ਸਿਮਰਤ ਕੁਸਲ ਸਭ ਪਾਏ।
ਪ੍ਰਭੂ ਨੂੰ ਜਪਦਿਆਂ ਸਾਰੇ ਕੁਸ਼ਲ ਖੇੜੇ ਮਿਲ ਗਏ ਜੀ।
ਘਰ ਬਾਹਰ ਸੁਖ ਸਹਿਜ ਸਬਾਏ।
ਤੇ ਮਨੁੱਖ ਕੋ ਘਰ ਬਾਰ ਹਰ ਥਾਂ ਤੇ ਸੁੱਖਾਂ ਵਿੱਚ ਟਿਕਿਆ ਰਹਿੰਦਾ ਹੈ ਜੀ।
ਰਹਾਉ। ਸੋਈ ਪਛਾਤਾ ਜਿਨੇ ਉਪਾਇਆ।
ਉਸ ਪ੍ਰਭੂ ਨੂੰ ਪਛਾਣ ਲਿਆ ਜਿਹਨੇ ਸਾਨੂੰ ਪੈਦਾ ਕੀਤਾ ਸੀ ਜੀ।
ਕਰ ਕਿਰਪਾ ਪ੍ਰਭ ਆਪ ਮਿਲਾਇਆ।
ਕਿਰਪਾ ਕਰਕੇ ਪ੍ਰਭੂ ਨੇ ਆਪ ਆਪਣੇ ਨਾਲ ਜੋੜਨਾ ਕੀਤਾ ਹੈ।
ਬਾਹਾਂ ਪਕਰ ਲੀਨੋ ਕਰ ਆਪਣਾ।
ਹਰੀ ਨੇ ਬਾਂਹ ਪਕੜ ਕੇ ਆਪਣਾ ਬਣਾ ਲਿਆ ਹੈ ਜੀ।
ਹਰ ਹਰ ਕਥਾ ਸਦਾ ਜਪ ਜਪਨਾ।
ਹੁਣ ਅਸੀਂ ਉਸ ਹਰੀ ਦੀ ਕਥਾ ਉਹਨੂੰ ਸਦਾ ਜਪਨੇ ਹਾਂ ਜੀ।
ਮੰਤਰ ਤੰਤਰ ਔਖਦ ਪੁਨਹ ਚਾਰ।
ਪ੍ਰਭੂ ਦਾ ਜਿਹੜਾ ਨਾਮ ਰੂਪੀ ਮੰਤਰ ਹੈ, ਇਹ ਦਵਾਈ ਹੈ ਜੀ।
ਹਰ ਹਰ ਨਾਮ ਜੀ ਪ੍ਰਾਣ ਆਧਾਰ।
ਹਰੀ ਦਾ ਨਾਮ ਜੀਵਾਂ ਦੇ ਪ੍ਰਾਣਾਂ ਦਾ ਆਸਰਾ ਹੈ।
ਸਾਚਾ ਤਨ ਪਾਇਓ ਹਰ ਰੰਗ।
ਹਰੀ ਦੇ ਨਾਲ ਜੁੜ ਕੇ ਸੱਚਾ ਤਨ ਖੱਟ ਲਿਆ ਹੈ ਜੀ।
ਦੁਤਰ ਤਰੇ ਸਾਧ ਕੈ ਸੰਗ।
ਸੰਗਤ ਚ ਜੁੜ ਕੇ ਇਹ ਦੁੱਤਰ ਸਾਗਰ ਤਰ ਗਏ ਜੀ।
ਸੁਖ ਬੈਸੋ ਸੰਤ ਸਜਣ ਪਰਵਾਰ।
ਸੰਤ ਸੱਜਣ ਪਰਿਵਾਰ ਚ ਸੁੱਖ ਨਾਲੋਂ ਅਸੀਂ ਬਹਿਨੇ ਹਾਂ ਜੀ।
ਹਰ ਤਨ ਖਟਿਓ ਜਾਂ ਕਾ ਨਾਹੀ ਸੁਮਾਰ।
ਅਸੀਂ ਉਹ ਤਨ ਖੱਟ ਲਿਆ ਜਿਹਦਾ ਕੋਈ ਮਾਪਦੰਡ ਨਹੀਂ ਜੀ।
ਜਿਸੇ ਪ੍ਰਾਪਤ ਤਿਸ ਗੁਰ ਦੇ।
ਉਹਨੂੰ ਹੀ ਮਿਲਦਾ ਹੈ ਜਿਸ ਨੂੰ ਗੁਰੂ ਬਖਸ਼ਦਾ ਹੈ ਜੀ।
ਨਾਨਕ ਬਿਰਥਾ ਕੋਇ ਨਾਹੀ।
ਨਾਨਕ ਹਰੀ ਦੇ ਦਰ ਤੋਂ, ਗੁਰੂ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ ਜੀ।
ਜਿਸੇ ਪ੍ਰਾਪਤ ਤਿਸ ਗੁਰ ਦੇ, ਨਾਨਕ ਬਿਰਥਾ ਕੋਇ ਨਾਹੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।